ਬਾਬਾ ਅਜੀਤ ਸਿੰਘ ਜੀ ਹੰਸਿਆਲੀ ਵਾਲੇ ਮੈਨੂੰ ਕਹਿੰਦੇ, ਭਾਈ ਜਿਹਦੇ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਨਾ, ਉਪਾਧੀਆਂ ਹੁੰਦੀਆਂ, ਮਾੜੀਆਂ ਚੀਜ਼ਾਂ ਘਰ 'ਚ, ਕਹਿੰਦੇ ਉਹਨੂੰ ਪੰਜ ਜਾਂ ਦਸ ਜਾਪ ਸਾਹਿਬ ਦੇ ਪਾਠ ਲਾ ਦਿਆ ਕਰੋ। ਕਹਿੰਦੇ ਭਾਈ ਜਦ ਜਾਪ ਸਾਹਿਬ ਹੁੰਦਾ ਨਾ, ਇਹ ਜਿਹੜੇ ਭੂਤ ਪ੍ਰੇਤ ਜੇ ਇਹਨਾਂ ਦੇ ਚੀਕਾਂ ਪੈਣ ਲੱਗ ਜਾਂਦੀਆਂ। ਕਹਿੰਦੇ ਭਾਈ ਉਹ ਜਿਹੜਾ ਕਰਨਾ ਉਹ ਤੁਸੀਂ ਕਰਦੇ ਹੀ ਨਹੀਂ। ਸਬਜ਼ੀ ਕੱਲੀ ਸਬਜ਼ੀ ਦੇ ਵਿੱਚ ਸਾਰਾ ਕੁਝ ਹੀ ਪੈਂਦਾ। ਜੇ ਲੂਣ ਨਾ ਪਾਓ ਤਾਂ ਨਹੀਂ ਸਬਜ਼ੀ ਸਵਾਦ, ਜੇ ਮਿਰਚ ਨਾ ਪਾਓ ਤਾਂ ਨਹੀਂ ਸਬਜ਼ੀ ਸਵਾਦ, ਜੇ ਮਸਾਲਾ ਨਹੀਂ ਪਾਇਆ ਤਾਂ ਨਹੀਂ ਸਵਾਦ। ਮਹਾਂਪੁਰਖ ਕਹਿੰਦੇ ਸੀ ਇਹ ਇੱਕ ਸੰਪਟ ਲਾਇਆ ਕਲਗੀਧਰ ਮਹਾਰਾਜ ਨੇ। ਹੁਣ ਕਈ ਕਹਿੰਦੇ ਸਾਨੂੰ ਸੰਪਟ ਨਹੀਂ ਪਤਾ ਕੀ ਹੁੰਦਾ। ਜਿਹੜੇ ਵੈਦ ਨੇ ਉਹਨਾਂ ਨੂੰ ਪਤਾ ਸੰਪਟ ਆਪਾਂ ਲਾਉਂਦੇ ਹਾਂ ਦਵਾਈ ਬਣਾਉਣ ਵੇਲੇ। ਸੰਪਟ ਹੁੰਦਾ ਜਦੋਂ ਅਸੀਂ ਕਾ ਤੌੜੀ ਜਿਹੀ ਲੈ ਕੇ ਨਾ ਮਿੱਟੀ ਦੀ, ਇਹ ਜੇ ਇੱਕ ਲੇਅਰ ਰੱਖੀ ਦੀ ਹੈ, ਸੰਤ ਹਰੀ ਬੂਟੀ ਕਹਿੰਦੇ ਹੁੰਦੇ, ਸਿੱਧਾ ਸੁੱਖਾ ਰੱਖਦੇ ਆ, ਉਹਦੇ ਤੇ ਪਾਰਾ, ਫਿਰ ਉਹ ਲੇਅਰ ਲਾਈ ਦੀ ਆ, ਫਿਰ ਪਾਰਾ, ਇਦਾਂ ਕਰਕੇ ਉੱਤੇ ਢੱਕਣ ਲਾ ਕੇ ਚਾਰੇ ਪਾਸਿਓਂ ਆਟੇ ਜਾਂ ਮਿੱਟੀ ਨਾਲ ਬੰਦ ਕਰਕੇ ਫੇਰ ਇੱਕ ਪਾਥੀਆਂ ਦਾ ਵੱਡਾ ਢੇਰ ਲਾਇਆ ਜਾਂਦਾ, ਫਿਰ ਉਹਨੂੰ ਅੱਗ ਲਾਈ ਜਾਂਦੀ ਹੈ, ਫਿਰ ਉਹ ਸਾਰੀ ਰਾਤ ਚੱਲਦਾ ਰਹਿੰਦਾ। ਉਹ ਜਿਹੜਾ ਇੱਕ ਲੇਅਰ ਉਹਦੀ ਹੈ, ਇੱਕ ਪਾਰਾ, ਇੱਕ ਉਹਦੀ, ਇੱਕ ਪਾਰਾ, ਇਦਾਂ ਹਰੇਕ ਦਵਾਈ ਮਾਰੀ, ਇਹਨੂੰ ਸੰਪਟ ਕਹਿੰਦੇ। ਸੰਪਟ ਲਾਤਾ ਤੇ ਉੱਤੇ ਢੱਕਣ ਜਿਹੜਾ ਉਹ ਬੰਦ ਕਰਤਾ। ਜਿੱਥੇ ਸੰਪਟ ਪਾਠ ਹੁੰਦੇ ਉੱਥੇ ਇੱਕ ਸਿੰਘ ਜਿਹੜਾ, ਇੱਥੇ ਵੀ ਭਾਈ ਬਲਜੀਤ ਸਿੰਘ ਆਉਂਦੇ ਨੇ। ਮੈਂ ਮਹਾਂਪੁਰਖਾਂ ਦੇ ਨਾਲ ਜਦੋਂ ਬਾਬਾ ਅਜੀਤ ਸਿੰਘ ਬਰਸੀ ਤੇ ਆਇਆ ਸੀਗਾ ਤਾਂ ਉਧਰ ਬਾਹਰ ਪੰਡਾਲ ਦੇ ਵਿੱਚ, ਤਾਂ ਉਦੋਂ ਉਹਨਾਂ ਦੱਸਿਆ, ਕਹਿੰਦਾ ਉੱਥੇ ਵੀਹ ਪੱਚੀ ਤੀਹ ਜਾਣੇ ਨਾ ਹੋਰ ਹੀ ਪਾਠੀ ਜੇ ਇਕੱਠੇ ਹੋ ਕੇ ਆ ਗਏ, ਆ ਮਿਸ਼ਨਰੀ ਜੇ ਆ ਗਏ, ਤੁਸੀਂ ਸੰਪਟ ਕਰਦੇ ਹੋ, ਤੁਸੀਂ ਏਦਾਂ ਕਰਦੇ ਹੋ। ਤੇ ਉਹ ਕਹਿੰਦੇ ਕਿੱਥੇ ਮਰਿਆਦਾ ਲਿਖੀ ਆ? ਉਹ ਕਹਿੰਦੇ ਬਾਵਨ ਅੱਖਰੀ ਪੜ੍ਹੀ ਆ? ਕਹਿੰਦੇ ਪੜ੍ਹੀ ਆ। ਕਹਿੰਦੇ ਉਹ ਸੰਪਟ ਹੀ ਆ, ਹੋਰ ਕੀ ਆ? ਕਹਿੰਦੇ ਅੱਛਾ। ਕਹਿੰਦੇ ਪਹਿਲਾਂ ਸ਼ਲੋਕ ਆ, ਫਿਰ ਪੌੜੀ ਆ, ਫਿਰ ਸ਼ਲੋਕ ਆ, ਫਿਰ ਪੌੜੀ। ਉਹਦੇ ਸੰਪਟ ਕਿੱਥੇ ਲੱਗਿਆ? ਪਹਿਲਾਂ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ, ਫਿਰ ਐਂਡ ਤੇ ਜਾ ਕੇ ਗੁਰਦੇਵ ਮਾਤਾ ਗੁਰਦੇਵ ਪਿਤਾ। ਇਹੋ ਸ਼ਲੋਕ ਆਦ ਅੰਤ ਪੜ੍ਹਨਾ, ਇਹ ਸੰਪਟ ਹੈ। ਉਹ ਪੱਚੀ ਤੀਹ ਪਾਠੀ ਚੁੱਪ ਕਰਕੇ ਉੱਠ ਕੇ ਚਲੇ ਗਏ। ਆਪਾਂ ਕਹਿੰਦਾ ਆਪਾਂ ਨਹੀਂ ਜਿੱਤ ਸਕਦੇ ਇਹਨੂੰ, ਕਿਉਂਕਿ ਜਿਹੜੀਆਂ ਪੁਰਾਤਨ ਮਰਿਆਦਾਵਾਂ ਚੱਲੀਆਂ ਉਹ ਮੈਂ ਨਹੀਂ ਚਲਾਈਆਂ ਜਾਂ ਮੈਥੋਂ ਪਹਿਲਾਂ ਨੇ ਵੀ ਨਹੀਂ ਚਲਾਈਆਂ। ਇਹ ਤਾਂ ਜਦੋਂ ਸ੍ਰੀ ਹਜੂਰ ਸਾਹਿਬ ਕਲਗੀਧਰ ਮਹਾਰਾਜ ਅੰਤਮ ਸਮੇਂ ਤੇ ਜਾਣ ਲੱਗੇ, ਚਾਰ ਦਿਨ ਪਹਿਲਾਂ ਆ ਮੁਕਤ ਮਾਰਗ ਗ੍ਰੰਥ ਲਿਖਵਾਇਆ ਸੀ, ਜਿਹੜਾ ਹੁਣ ਤੱਕ ਸਿਰਫ ਖਰੜਾ ਹੀ ਪਿਆ ਰਿਹਾ ਲਿਖਤੀ ਰੂਪ ਦੇ ਵਿੱਚ। ਉਦੋਂ ਮਹਾਰਾਜ ਨੇ ਕਿਹਾ ਸੀ ਜੇ ਪੰਥ ਉੱਤੇ ਕੋਈ ਸੰਕਟ ਆ ਜੇ ਤਾਂ ਸੰਪਟ ਲਾ ਕੇ ਪਾਠ ਕਰਿਓ।
ਕਈ ਚੀਜ਼ਾਂ ਮੇਰੇ ਕੋਲ ਕਈ ਮਹਾਂਪੁਰਖ ਦੱਸ ਦਿੰਦੇ ਆ, ਦੇਖੋ ਮੈਂ ਤਾਂ ਕਰਨੀਆਂ ਨਹੀਂ, ਤੁਹਾਨੂੰ ਸਹੀ ਗੱਲ ਦੱਸਾਂ। ਕਹੇ ਮੈਂ ਕਿਸੇ ਮਹਾਂਪੁਰਖ ਨੂੰ ਕਿਹਾ ਸੀ ਬਈ ਬੰਦਗੀ ਮੈਂ ਕਰਨੀ ਚਾਹੁੰਦਾ, ਤੁਸੀਂ ਮੈਨੂੰ ਕਥਾ ਤੇ ਲਾਤਾ, ਤੇ ਬੰਦਗੀ ਮੇਰੀ ਇੱਛਾ ਸੀ ਕਰਨ ਦੀ। ਉਹ ਕਹਿੰਦੇ ਜਾਂ ਚੱਲੋ ਜਾਂ ਚਲਾਓ, ਚੱਲੋਗੇ ਇਕੱਲੇ ਚੱਲੋਗੇ, ਚਲਾਓਗੇ ਲੱਖਾਂ ਨੂੰ ਚਲਾਓ, ਕਿਹੜੀ ਗੱਲ ਕਰਨੀ ਹੈ? ਕੱਲਾ ਬਹਿ ਕੇ ਕਰੇਗਾ ਇੱਕ ਗੁਣਾ ਫਲ ਹੈ, ਤੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਾਓ, ਬਾਣੀ ਪੜ੍ਹਨ ਲਾਓ ਤੇ ਲੱਖਾਂ ਗੁਣਾ ਫਲ ਹੈ, ਕਿਹੜਾ ਲੈਣਾ? ਕਹਿੰਦੇ ਉਹਦੇ ਜ਼ਿਆਦੇ ਫਲ ਆਪਾਂ ਨੂੰ। ਤੇ ਇਸ ਕਰਕੇ ਇਹ ਜਿਹੜਾ ਮਹਾਂਪੁਰਖਾਂ ਨੇ ਕਿਹਾ ਜਾਂ ਚੱਲੋ ਜਾਂ ਚਲਾਓ। ਤੇ ਇਸ ਕਰਕੇ ਇਹ ਗੱਲ ਜਿਹੜੀ ਹੁੰਦੀ ਆ ਤਾਂ ਦੱਸੀ ਦੀ ਆ ਵੀ ਤੁਸੀਂ ਜਦੋਂ ਦਾਸ ਨੇ ਸੰਗਤ ਨੂੰ ਸਾਰੀ ਨੂੰ ਬੇਨਤੀ ਕਰਤੀ ਵੀ ਆਹ ਪਾਠ ਏਦਾਂ ਕਰਨਾ, ਆਹ ਪਾਠ ਏਦਾਂ ਕਰਨਾ, ਕੋਈ ਹੁਣ ਦਿਨੋਂ ਦਿਨ ਸੰਗਤ ਦੇਖੋ, ਅੱਜ ਤੋਂ ਪੰਜਾਹ ਸਾਲ ਪਹਿਲਾਂ ਲੋਕ ਇੰਨੇ ਦੁਖੀ ਨਹੀਂ ਸੀ ਜਿੰਨੇ ਹੁਣ ਦੁਖੀ ਆ। ਹੁਣ ਮੇਰੇ ਕੋਲ ਜਾਂ ਮਹਾਂਪੁਰਖਾਂ ਕਿੰਨਾ ਕੋ ਮੈਂ ਜਾਂਦਾ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਕੋਲ ਮੈਂ ਖੜਾ ਤੇ ਐਡੀ ਲੰਬੀ ਲਾਈਨ ਲੱਗੀ। ਮੈਨੂੰ ਬਾਬਾ ਜੀ ਕਹਿੰਦੇ ਕਹਿੰਦੇ ਆ ਖੜ ਜਾ ਉਰੇ, ਦੇਖ ਲੈ ਤੂੰ ਵੀ ਇਹ ਕੀ ਕਹਿੰਦੇ ਆ। ਮੈਂ ਕਿਹਾ ਮੈਂ ਦੇਖ ਇੱਕ ਬਾਬਾ ਜੀ ਲੱਕ ਬੜਾ ਦੁਖਦਾ, ਬਾਬਾ ਜੀ ਸਿਰ ਬੜਾ ਦੁਖਦਾ, ਮੁੰਡੇ ਨਹੀਂ ਆਖੇ ਲੱਗਦੇ, ਪਾਸਪੋਰਟ ਨਹੀਂ ਬਣਦਾ, ਬਾਬਾ ਜੀ ਵੀਜ਼ਾ ਨਹੀਂ ਲੱਗਦਾ, ਟਰੱਕ ਉਲਟ ਜਾਂਦਾ, ਸੌ ਦੋ ਸੌ ਤਿੰਨ ਸੌ ਬੰਦਾ ਲੰਘ ਗਿਆ, ਫਿਰ ਇੱਕ ਬੰਦਾ ਆਇਆ, ਬਾਬਾ ਜੀ ਸਿੱਖੀ ਬਖਸ਼ੋ, ਕਿਰਪਾ ਕਰੋ, ਨਾਮ ਜਪਿਆ ਕਰੀ। ਕਹਿ ਇੱਕ ਆਇਆ ਬਸ। ਕਹਿੰਦੇ ਪੰਜ ਸੌ ਬੰਦੇ ਤੋਂ ਬਾਅਦ ਇੱਕ ਬੰਦਾ ਆਉਂਦਾ ਜਿਹੜਾ ਕਹਿੰਦਾ ਕਿ ਨਾਮ ਦੀ ਦਾਤ ਬਖਸ਼ੋ, ਸਿੱਖੀ ਮਿਲੇ। ਕਹਿੰਦਾ ਹੈ ਨਹੀਂ ਕੋਈ। ਇਹ ਅੱਜ ਤੋਂ ਦਸ ਪੰਦਰਾਂ ਸਾਲ ਪੁਰਾਣੀ ਗੱਲ ਹੈ। ਹੁਣ ਜੇ ਹਜ਼ਾਰ ਬੰਦੇ ਦੀ ਵੀ ਲਾਈਨ ਲਾ ਲਓ, ਇੱਕ ਵੀ ਨਾ ਨਿਕਲੂਗਾ ਸਿੱਖੀ ਤੇ ਨਾਮਦਾਨ ਵਾਲਾ। ਸਾਡੇ ਆਹ ਰੋਗ ਹੈ, ਸਾਡੇ ਇਦਾਂ ਹੋ ਗਿਆ, ਸਾਡੇ ਪੈਸੇ ਨਹੀਂ ਬਚਦੇ, ਸਾਡਾ ਇਸ ਤਰ੍ਹਾਂ ਹੋ ਗਿਆ, ਘਰੇਲੂ ਮੁਸੀਬਤਾਂ ਲੈ ਲੈ ਕੇ ਸਾਰੇ ਜਣੇ ਆਈ ਜਾਂਦੇ। ਬਿਮਾਰੀਆਂ ਬਹੁਤ ਲੱਗੀਆਂ ਹੋਈਆਂ, ਔਰ ਬਿਮਾਰੀਆਂ ਵੀ ਇਦਾਂ ਦੀਆਂ ਨੇ ਕਿ ਡਾਕਟਰਾਂ ਨੂੰ ਵੀ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਹੁਣ ਕਰੀਏ ਕੀ। ਇਸ ਤਰ੍ਹਾਂ ਦੀਆਂ ਬਿਮਾਰੀਆਂ ਆਪੋਜੀਟ ਨੇ। ਕਹਿੰਦੇ ਜੇ ਇਹ ਗੋਲੀ ਲਈ ਇਹ ਦਵਾਈ ਖਾਂਦੇ ਆ, ਇਹਦੇ ਨਾਲ ਉਹ ਵੱਧ ਜਾਂਦਾ, ਦੂਜੀ ਬਿਮਾਰੀ ਵੱਧ ਜੇ, ਇਹਦੇ ਲਈ ਉਹ ਖਾਂਦੇ ਉਹ ਵੱਧ ਜਾਂਦੀ ਹੈ। ਦੱਸੋ ਹੁਣ ਕੀ ਕਰੀਏ? ਕਿਉਂਕਿ ਅਖੀਰ ਤੁਹਾਨੂੰ ਵੀ ਇਹੀ ਕਹਿਣਾ ਕਹਿਣਾ ਪੈਣਾ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋ ਸਹਾਇ। ਇੱਕ ਸਿੰਘ ਮੇਰੇ ਕੋਲ ਆ ਗਿਆ, ਮੈਂ ਹੁਣ ਬਾਹਰਲੇ ਦੇਸ਼ ਰਹਿੰਦਾ ਸੀ, ਉਹ ਕਹਿੰਦਾ ਜੀ ਹੁਣ ਡਾਕਟਰ ਕਹਿੰਦੇ ਨਾ ਸਾਡੇ ਹੱਥ ਖੜੇ ਆ, ਤੂੰ ਨਹੀਂ ਠੀਕ ਹੋ ਸਕਦਾ। ਕਹਿੰਦੇ ਫੇਰ? ਕਹਿੰਦੇ ਜਾ ਤੂੰ ਦਰਬਾਰ ਸਾਹਿਬ ਚਲੇ ਜਾ, ਹੁਣ ਤੂੰ ਗੁਰੂ ਰਾਮਦਾਸ ਜੀ ਦੇ ਚਰਨਾਂ ਜਾ, ਉੱਥੇ ਇਸ਼ਨਾਨ ਕਰ, ਜੇ ਤੈਨੂੰ ਉਹ ਬਖਸ਼ ਦੇਣ ਤਾਂ ਠੀਕ। ਡਾਕਟਰ ਵੀ ਅਖੀਰ ਸਾਰੇ ਇਹੀ ਕਹਿੰਦੇ ਜਾਓ ਬਾਬੇ ਦਾ ਲੜ ਫੜ ਲਓ ਹੁਣ, ਵੀ ਹੁਣ ਜਿਹੜਾ ਅਸੀਂ ਪੈਸੇ ਪੂਸੇ ਲੈਣੇ ਸੀ ਲੈ ਲਏ, ਹੁਣ ਤਾਂ ਤੇਰੇ ਕੋਲ ਹੈ ਵੀ ਕੁਛ ਨਹੀਂ, ਪੈਸੇ ਵੀ ਸਾਰੇ ਲੱਗ ਗਏ। ਤੇ ਇਸ ਕਰਕੇ ਆ ਕਿ ਜਦੋਂ ਸਾਡੇ ਕੋਲ ਆਉਂਦੇ ਰੋਂਦੇ ਆਉਂਦੇ ਰੋਂਦੇ ਆਉਂਦੇ ਆ, ਮੈਂ ਸਾਰਿਆਂ ਨੂੰ ਪੁੱਛਦਾ ਕਿ ਤੇਰੇ ਕੇਸ ਕਟਾਏ ਹੋਏ ਆ, ਅੰਮ੍ਰਿਤ ਨਹੀਂ ਛਕਿਆ ਹੋਇਆ? ਹਾਂ ਜੀ। ਮੈਂ ਕਿਹਾ ਗੁਰੂ ਸਾਹਿਬ ਨਾਲ ਤੁਸੀਂ ਸਾਰੇ ਪਹਿਲਾਂ ਹੀ ਟੁੱਟੇ ਪਏ ਹੋ, ਜਿਹੜਾ ਪੰਜ ਬਾਣੀਆਂ ਨਾਲ ਨਹੀਂ ਜੁੜ ਸਕਿਆ ਉਹ ਗੁਰੂ ਸਾਹਿਬ ਨਾਲ ਕਿੱਦਾਂ ਜੁੜ ਲੂਗਾ? ਰਹਿ ਰਾਸ ਨਾਲੇ ਇੰਨੀ ਮਹਾਨਤਾ ਦੱਸੀ ਆ, ਰਹਿ ਰਾਸ ਪੜ੍ਹਨ ਦੇ ਨਾਲ ਸੱਚਖੰਡ ਵਿੱਚ ਨਿਵਾਸ ਮਿਲਦਾ। ਕੀਰਤਨ ਸੋਹਲਾ ਮੈਂ ਕਈਆਂ ਨੂੰ ਹੁਣ ਪੜ੍ਹਾਇਆ ਜਿਨ੍ਹਾਂ ਦੇ ਘਰਾਂ 'ਚ ਕੋਈ ਹੈ ਗੱਲਾਂ, ਇਹ ਆਪਾਂ ਹੁਣ ਮੈਂ ਦੱਸਦਾ ਅਸਲੀ ਗੱਲ ਕੀ ਨਿਕਲੀ ਵਿੱਚੋਂ, ਪ੍ਰੋਬਲਮਾਂ ਕਿਉਂ ਛਾਈਆਂ। ਹਰ ਜਗ੍ਹਾ ਮੈਂ ਸੁਣਾਇਆ, ਅੱਗੇ ਵੀ ਸੁਣਾਇਆ। ਅੱਜ ਜਦੋਂ ਆਪਣੇ ਘਰਾਂ 'ਚ ਕੋਈ ਚੜ੍ਹਾਈ ਕਰਦਾ ਬਜ਼ੁਰਗ, ਬਜ਼ੁਰਗ ਨੇ ਲੱਖਾਂ ਰੁਪਏ ਕਮਾਏ, ਕਰੋੜਾਂ ਕਮਾਏ, ਸੌ ਕਿੱਲਾ ਪੈਲੀ ਵੀ ਬਣਾਈ, ਸਭ ਕੁਝ ਦੇ ਕੇ ਚਲਿਆ ਗਿਆ ਉਹ। ਕਹਿੰਦੇ ਆ ਪਾਠੀ ਨੂੰ ਸੁਨੇਹਾ ਭੇਜੋ, ਆ ਭਾਈ ਜੀ ਨੂੰ ਪਾਠ ਕਰ ਦੇਗਾ। ਭਾਈ ਜੀ ਨੇ ਪਾਠ ਵੀ ਕੀਤਾ। ਅੱਜ ਕੱਲ੍ਹ ਕੌਣ ਨਹਾਉਂਦਾ, ਕੌਣ ਸੰਥਿਆ ਕਰਦਾ, ਕੌਣ ਮਰਿਆਦਾ ਰੱਖਦਾ, ਕੌਣ ਜਪਜੀ ਸਾਹਿਬ ਰੱਖਦਾ? ਰਹਿੰਦ ਖੂੰਹਦ ਉਹਨਾਂ ਨੇ ਖਰਾਬ ਕੀਤੀ, ਜੋਤ ਨਾ ਲਾਓ। ਹੁਣ ਜੋਤ ਤੋਂ ਅੱਗੇ ਇੱਕ ਗੱਲ ਆ ਗਈ ਸਾਹਮਣੇ। ਪਿੱਛੇ ਜੇ ਇੱਕ ਆਹ ਦੁਬਈ ਦੇ ਵਿੱਚ ਇੱਕ ਸਿੰਘ ਜਿਹੜਾ ਦੇਤਾ ਸੀ ਉਹਨਾਂ ਨੇ ਜੇਲ੍ਹ 'ਚ, ਉਹਨੂੰ ਚੌਲਾਂ ਦੇ ਉੱਤੇ ਮੀਟ ਪਾ ਕੇ ਖਵਾਉਂਦੇ, ਉਹ ਕਹਿੰਦਾ ਮੈਂ ਖਾਣਾ ਨਹੀਂ, ਉਹਨੇ ਖਾਣਾ ਛੱਡੀ ਰੱਖਿਆ। ਛੇ ਦਿਨ ਤੱਕ ਉਹ ਬੈਠਾ ਰਿਹਾ। ਅਖੀਰ ਉਹ ਸਿੰਘ ਕਹਿੰਦਾ ਮੈਨੂੰ ਇੱਕ ਦਿਨ ਆ ਨਿਤਨੇਮ ਤੋਂ ਬਾਅਦ ਅਰਦਾਸ ਕੀਤੀ, ਪਤਾ ਨਹੀਂ ਮੈਨੂੰ ਕੀ ਐਵੇਂ ਹੀ ਮਨ ਚ ਆਇਆ, ਕਹਿੰਦਾ ਮੈਂ ਮਹਾਰਾਜ ਨੂੰ ਕਹਿਣਾ ਸ਼ੁਰੂ ਕਰਤਾ, ਤੁਸੀਂ ਇੰਨੇ ਚਿਰ ਦਾ ਅੰਮ੍ਰਿਤ ਛਕਿਆ, ਇੰਨੇ ਚਿਰ ਦਾ ਮੈਂ ਰਹਿਤ ਰੱਖਦਾ, ਇੰਨੇ ਚਿਰ ਦਾ ਮੈਂ ਇਦਾਂ ਕਰਦਾ, ਤੁਸੀਂ ਮਦਦ ਨਹੀਂ ਕਰਦੇ। ਤੁਸੀਂ ਜੋ ਲੱਗਿਆ, ਕਹਿੰਦਾ ਦੋ ਘੰਟੇ ਮਹਾਰਾਜ ਨਾਲ ਮੇਰੀ ਲੜਾਈ ਹੁੰਦੀ ਰਹੀ ਅਰਦਾਸ 'ਚ। ਬਹੁਤ ਰੌਲਾ ਪਾਇਆ, ਕਹਿੰਦਾ ਪਿਆ ਵੀ ਮੇਰੀ ਮਦਦ ਨਹੀਂ ਕੀਤੀ। ਕਹਿੰਦਾ ਉਸ ਵਕਤ ਜੋ ਦੂਜੇ ਦਿਨ ਜਾਂ ਉਸੇ ਦਿਨ ਕਹਿੰਦਾ ਐ ਲੱਗਾ ਕੋਈ ਤੁਰਿਆ ਫਿਰਦਾ, ਫਿਰ ਲੱਗਿਆ ਕੋਈ ਭਾਂਡੇ ਜੇ ਖੜਕਦੇ ਫਿਰਦੇ ਆ, ਫੇਰ ਲੱਗਿਆ ਜਿਵੇਂ ਦੇਗ ਦੀ ਖੁਸ਼ਬੂ ਆ ਰਹੀ ਵੀ ਦੇਗ ਬਣ ਰਹੀ ਆ। ਜੇਲ੍ਹ ਦੇ ਵਿੱਚ ਇਹ ਖੁਸ਼ਬੂ ਆਈ ਤੇ ਆਵਾਜ਼ ਆਈ, ਲੈ ਵੀ ਸੁੰਘ ਲਾ। ਕਹਿੰਦਾ ਮੈਂ ਤਾਂ ਉਹ ਦੇਗ ਦੀ ਖੁਸ਼ਬੂ ਨੂੰ ਹੀ ਸੁੰਘੀ ਜਾਂਦਾ ਤੇ ਪੇਟ ਐਦਾਂ ਭਰ ਗਿਆ, ਮੈਂ ਐਂ ਲੱਗਾ ਵੀ ਦੋ ਕਿਲੋ ਦੇਗ ਛਕ ਲਈ। ਕਹਿੰਦਾ ਮੈਂ ਤਾਂ ਰੱਜ ਗਿਆ।
ਤਾਂ ਉਸ ਵਕਤ ਕਹਿੰਦਾ ਉਹ ਜਿਹੜਾ ਖੜਾ ਸੀ ਉੱਥੇ ਬੰਦਾ, ਉਹਨੂੰ ਮੈਂ ਬੁਲਾਇਆ। ਰਾਜੇ ਤੱਕ ਗੱਲ ਗਈ, ਰਾਜਾ ਵੀ ਡਰ ਗਿਆ, ਕਹਿੰਦਾ ਇਹਨੂੰ ਤਾਂ ਬਾਬਾ ਵਾਪਸ ਇੰਡੀਆ ਭੇਜ ਦਿਓ। ਤਾਂ ਉਹ ਰਾਜੇ ਨੂੰ ਪਤਾ ਕੀ ਕੌਤਕ ਦਿਖਿਆ, ਉਹਨੂੰ ਕੀ ਦਿਖਿਆ ਜੇਲ੍ਹ ਵਾਲੇ ਨੂੰ। ਇਹ ਚੀਜ਼ ਮੈਂ ਬਹੁਤ ਸਾਲ ਪਹਿਲਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਦੋਂ ਕਥਾ ਕਰਦਾ ਸੀ, ਉਹ ਪੁਰਾਣੀ ਕਥਾ।